ਮਾਲਵੇ ਦੇ ਦੋ ਪਿੰਡਾਂ ਦੇ ਵਿੱਚੋਂ ਖਬਰ ਆਈ ਆ, ਉਹ ਹੈਗੀ ਚਰਚਾਂ ਨਾਲ ਸੰਬੰਧਿਤ, ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ, ਈਸਾਈ ਮਤ ਨਾਲ ਸੰਬੰਧਿਤ, ਵੀ ਭਾਈ ਪੰਜਾਬ ਦੇ ਲੋਕ, ਪੰਜਾਬ ਦੇ ਸਿੱਖ, ਪੰਜਾਬ ਦੇ ਗਰੀਬ, ਪੰਜਾਬ ਦੇ ਦਲਿਤ ਈਸਾਈ ਭਾਈਚਾਰੇ ਨਾਲ ਕਿਉਂ ਜੁੜ ਰਹੇ ਆ? ਮੋਗਾ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਆ, ਚਲੋ ਮੈਂ ਪਿੰਡ ਦਾ ਜ਼ਿਕਰ ਨਹੀਂ ਕਰਦਾ, ਉਸ ਪਿੰਡ ਦੇ ਵਿੱਚ ਇੱਕ ਚਰਚ ਬਣਾਈ ਜਾ ਰਹੀ ਆ, ਉਹਦੀ ਨੀਂਹ ਭਰ ਦਿੱਤੀ ਗਈ ਆ ਤੇ ਜਦੋਂ ਹੁਣ ਉਹਦੀਆਂ ਕੰਧਾਂ ਬਣ ਰਹੀਆਂ ਤਾਂ ਉੱਥੇ ਸਿੱਖ ਭਾਈਚਾਰੇ ਦੇ ਕਈ ਲੋਕਾਂ ਦੇ ਵੱਲੋਂ ਜਾ ਕੇ ਰੋਕਿਆ ਗਿਆ ਤੇ ਉਹਨਾਂ ਨੂੰ ਟੋਕਿਆ ਗਿਆ ਤੇ ਉੱਥੇ ਧੌਲ ਧੱਫਾ ਵੀ ਹੋਇਆ। ਇਸੇ ਤਰੀਕੇ ਦੇ ਨਾਲ ਪਤਾ ਲੱਗਾ ਜੀ ਕਿ ਫਾਜ਼ਿਲਕਾ ਦੇ ਵੱਲ ਇੱਕ ਥਾਂ ਦੇ ਉੱਤੇ ਈਸਾਈ ਭਾਈਚਾਰੇ ਦਾ ਪ੍ਰੋਗਰਾਮ ਹੋਣਾ ਤੇ ਉਹਦੇ ਲਈ ਬੋਰਡ ਲੱਗ ਗਏ, ਪੋਸਟਰ ਲੱਗ ਗਏ ਆ ਤੇ ਕੁਝ ਕੁ ਲੋਕਾਂ ਦੇ ਵੱਲੋਂ ਪਾੜੇ ਗਏ ਆ। ਉਹ ਕਹਿੰਦੇ ਵੀ ਨਾ, ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਅਸੀਂ ਇਸ ਤਰੀਕੇ ਦੇ ਨਾਲ ਸਿੱਖੀ ਦਾ ਘਾਣ ਨਹੀਂ ਹੋਣ ਦੇਣਾ। ਸਿੱਖ ਧਰਮ ਦੀ ਥਾਂ ਦੇ ਉੱਤੇ ਈਸਾਈ ਮਤ ਦਾ ਪ੍ਰਚਾਰ ਕਰਨ ਵਾਲੇ ਲੋਕ ਆ ਜਿਹੜੇ, ਉਹਨਾਂ ਨਾਲ ਅਸੀਂ ਸਿੱਝਾਂਗੇ, ਉਹਨਾਂ ਦੇ ਪ੍ਰੋਗਰਾਮ ਨਹੀਂ ਹੋਣ ਦਿਆਂਗੇ। ਜੇਕਰ ਉਹ ਕਿਤੇ ਪ੍ਰੋਗਰਾਮ ਕਰਨਗੇ, ਅਸੀਂ ਵੱਡੀ ਗਿਣਤੀ ਦੇ ਵਿੱਚ ਉੱਥੇ ਜਾ ਕੇ ਰੋਕਾਂਗੇ, ਉਹਨਾਂ ਦੇ ਵਿੱਚ ਵਿਘਨ ਪਾਵਾਂਗੇ, ਉਹਨਾਂ ਨੂੰ ਅਸੀਂ ਇਹ ਪ੍ਰੋਗਰਾਮ ਸਫਲਤਾਪੂਰਵਕ ਤਰੀਕੇ ਨਾਲ ਨਹੀਂ ਕਰਨ ਦਿਆਂਗੇ। ਸਵਾਲ ਸਭ ਤੋਂ ਵੱਡਾ ਇਹ ਆ ਕਿ ਕੀ ਇਸ ਤਰੀਕੇ ਦੇ ਨਾਲ ਅਸੀਂ ਕਿਸੇ ਨੂੰ ਰੋਕ ਸਕਦੇ ਹਾਂ? ਕੀ ਇਹ ਸਾਡਾ ਢੰਗ ਤਰੀਕਾ ਵਾਜਬ ਹੈ? ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇੱਕ ਇੱਕ ਪਿੰਡ ਦੇ ਵਿੱਚ ਕਈ ਕਈ ਧਾਰਮਿਕ ਸਥਾਨ ਹੋਣ ਦੇ ਬਾਵਜੂਦ, ਚਰਚ ਬਣਨ ਦੇ ਬਾਵਜੂਦ ਤੇ ਸਾਨੂੰ ਇੰਨਾ ਖਤਰਾ ਪੈਦਾ ਹੁੰਦਾ? ਜੇ ਮੰਨ ਲਓ ਕਿਸੇ ਪਿੰਡ ਦੇ ਵਿੱਚ ਚਾਰ ਗੁਰੂ ਘਰ ਆ, ਉਹਦੇ ਵਿੱਚ ਦੋ ਮੰਦਰ ਆ, ਇੱਕ ਡੇਰਾ ਵੀ ਆ, ਇੱਕ ਮਸਜਿਦ ਵੀ ਆ, ਜੇਕਰ 7, 8, 10 ਧਾਰਮਿਕ ਸਥਾਨ ਵੱਖ-ਵੱਖ ਧਰਮਾਂ ਦੇ ਹੈਗੇ ਆ ਤੇ ਜੇਕਰ ਉੱਥੇ ਇੱਕ ਚਰਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਬਣ ਜਾਂਦੀ ਆ, ਤੇ ਫਿਰ ਇਹਦੇ ਨਾਲ ਕਿਹੜੇ-ਕਿਹੜੇ ਧਰਮ ਨੂੰ ਖਤਰਾ ਪੈਦਾ ਹੁੰਦਾ? ਕੀ ਸਾਡੀ ਹਉਮੈ ਨੂੰ ਖਤਰਾ ਪੈਦਾ ਹੁੰਦਾ? ਕੀ ਸਾਡੀ ਅਗਿਆਨਤਾ ਨੂੰ ਖਤਰਾ ਪੈਦਾ ਹੁੰਦਾ? ਜਾਂ ਇਹਦੇ ਪਿੱਛੇ ਵਜ੍ਹਾ ਕੀ ਆ? ਹੁਣ ਸਵਾਲ ਸਭ ਤੋਂ ਵੱਡਾ ਇਹ ਪੈਦਾ ਹੁੰਦਾ ਕਿ ਅਸੀਂ ਪਿੰਡ-ਪਿੰਡ ਦੇ ਵਿੱਚ ਚਰਚ ਕਿਉਂ ਬਣਾ ਰਹੇ ਹਾਂ ਤੇ ਪਿੰਡ-ਪਿੰਡ ਦੇ ਵਿੱਚ ਲੋਕ ਚਰਚਾਂ ਨਾਲ ਜੁੜ ਕਿਉਂ ਰਹੇ ਆ? ਮੈਂ ਖੁਦ ਸਿੱਖ ਧਰਮ ਨਾਲ ਸੰਬੰਧਿਤ ਹਾਂ ਤੇ ਮੈਂ ਸਿੱਖ ਧਰਮ ਦੇ ਫਲਸਫੇ ਨੂੰ ਸਮਝਦਾ। ਮੈਨੂੰ ਗੁਰੂ ਸਾਹਿਬਾਨ ਨੇ ਇਹ ਗੱਲ ਕਹੀ, ਸਾਨੂੰ ਸਭ ਨੂੰ ਗੁਰੂ ਸਾਹਿਬਾਨ ਨੇ ਇਹ ਗੱਲ ਕਹੀ ਕਿ ਤੁਸੀਂ ਭਾਈ ਜਾਤ ਪਾਤ ਤੋਂ ਉੱਤੇ ਉੱਠਣਾ, ਸਾਰੇ ਧਰਮ ਬਰਾਬਰ ਆ, ਕਿਸੇ ਨਾਲ ਈਰਖਾ ਦਵੈਤ ਦੀ ਭਾਵਨਾ ਨਹੀਂ ਰੱਖਣੀ। ਪਰ ਮੇਰੀ ਸਿੱਖ ਭਾਈਚਾਰੇ ਨੂੰ ਇੱਕ ਸਵਾਲ ਆ, ਇੱਕ ਬੇਨਤੀ ਆ, ਇੱਕ ਅਰਜ਼ੋਈ ਆ ਵੀ ਕੀ ਤੁਸੀਂ ਆਪਦੇ ਮਨ ਦੇ ਵਿੱਚੋਂ ਜਾਤ ਪਾਤ ਕੱਢੀ? ਕੀ ਤੁਸੀਂ ਇਸ ਗੱਲ ਨੂੰ ਮੰਨਦੇ ਨਹੀਂ ਕਿ ਸਿੱਖ ਧਰਮ ਆਪਾਂ ਜੱਟਾਂ ਦਾ ਧਰਮ ਬਣਾ ਕੇ ਰੱਖਤਾ? ਗੁਰੂ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਸੀ ਕਿ ਸਾਰੇ ਇੱਕ ਹਨ, ਇੱਕ ਓੰਕਾਰ ਦੀ ਗੱਲ ਕਹੀ। ਅਸੀਂ ਤਾਂ ਸਿੱਖਾਂ ਦੀਆਂ ਸ਼ਾਖਾਵਾਂ ਬਣਾ ਲਈਆਂ, ਆਹ ਮਜ਼੍ਹਬੀ ਸਿੱਖ ਆ, ਆਹ ਰਾਮਗੜ੍ਹੀਆ ਸਿੱਖ ਆ, ਆਹ ਜੱਟ ਸਿੱਖ ਆ, ਆਹ ਫਲਾਣੇ ਸਿੱਖ ਆ। ਉਹਨਾਂ ਨੇ ਸਾਨੂੰ ਬੈਂਕ ਦੀਆਂ ਬ੍ਰਾਂਚ ਵਾਂਗੂ, ਬੈਂਕ ਦੀਆਂ ਸ਼ਾਖਾਵਾਂ ਵਾਂਗੂ, ਵੱਡੀਆਂ ਵੱਡੀਆਂ ਕਾਰਪੋਰੇਟ ਕੰਪਨੀਆਂ ਦੀਆਂ ਸ਼ਾਖਾਵਾਂ ਵਾਂਗੂ ਇਹ ਗੱਲ ਕਹੀ ਸੀ ਵੀ ਸਿੱਖੀ ਦੀਆਂ ਬ੍ਰਾਂਚਾਂ ਖੋਲ੍ਹ ਲਓ। ਜਿਹੜੀਆਂ ਸਿੱਖੀ ਦੀਆਂ ਬ੍ਰਾਂਚਾਂ ਅਸੀਂ ਖੋਲ੍ਹੀਆਂ, ਇਹਦੇ ਕਰਕੇ ਅੱਕੇ ਹੋਏ ਕਲਪੇ ਹੋਏ ਲੋਕਾਂ ਨੇ ਕਿਤੇ ਇਹ ਤਾਂ ਨਹੀਂ ਵੀ ਭਾਈ ਈਸਾਈ ਭਾਈਚਾਰੇ ਵੱਲ ਜਾਣਾ ਸ਼ੁਰੂ ਕੀਤਾ, ਉਹ ਕਿਤੇ ਚਰਚਾਂ ਦੇ ਨਾਲ ਜੁੜ ਗਏ, ਇਹਦੇ ਪਿੱਛੇ ਕਾਰਨ ਇਹ ਤਾਂ ਨਹੀਂ? ਪੰਜਾਬ ਦੇ ਵਿੱਚ ਆਪਾਂ ਜਾਣਦੇ ਕਿ ਲਗਭਗ 13,000 ਪਿੰਡ ਆ, ਲਗਭਗ ਇੱਕ ਇੱਕ ਪਿੰਡ ਦੇ ਵਿੱਚ ਤੁਸੀਂ ਮੰਨੋ ਵੀ ਚਾਰ ਚਾਰ ਗੁਰੂ ਘਰ ਵੀ ਆ। ਤੇਰੋਂ ਚੌਕ 52,000 ਜੇ ਮੰਨ ਲਓ ਪੰਜਾਬ ਦੇ ਵਿੱਚ ਗੁਰੂ ਘਰ ਹੋਣ, ਮੈਂ ਗੁਸਤਾਖੀ ਲਈ ਮਾਫੀ ਚਾਹੁੰਦਾ, ਇਹ ਗੱਲ ਤੁਹਾਨੂੰ ਲੜੇ ਨਾ, ਚੁਭੇ ਨਾ। ਕਿਸੇ ਪਿੰਡ 'ਚ ਚਾਰ ਗੁਰੂ ਘਰ ਵੀ ਆ, ਕਿਸੇ 'ਚ ਦੋ ਵੀ ਹੋਣਗੇ, ਕਿਸੇ 'ਚ ਸ਼ਾਇਦ ਇੱਕ ਵੀ ਹੋਵੇ ਤੇ ਕਿਸੇ ਵਿੱਚ 10 ਵੀ ਹੋਣਗੇ, ਪਰ ਤੁਸੀਂ ਔਸਤਨ ਚਾਰ ਰੱਖੋ। ਜੇ ਪੰਜਾਬ ਦੇ ਵਿੱਚ 52,000 ਦੇ ਕਰੀਬ ਗੁਰੂ ਘਰ ਆ ਤੇ ਪੰਜਾਬ ਦੇ ਵਿੱਚ ਚਰਚਾਂ ਇੰਨੀਆਂ ਹਨ ਕਿ ਨਹੀਂ? ਤੇ ਜੇ 52,000 ਗੁਰੂ ਘਰ ਹੋਣ ਦੇ ਬਾਵਜੂਦ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਦੇ ਬਾਵਜੂਦ, ਸਾਡੇ ਕੋਲੇ ਇੰਨੇ ਰਾਗੀ, ਢਾਡੀ, ਪ੍ਰਚਾਰਕ, ਗ੍ਰੰਥੀ ਸਿੰਘ ਹੋਣ ਦੇ ਬਾਵਜੂਦ, ਸਾਡੇ ਕੋਲੇ ਇੰਨੇ ਬਾਬੇ ਹੋਣ ਦੇ ਬਾਵਜੂਦ ਅੱਜ ਜੇ ਸਿੱਖ ਧਰਮ ਨੂੰ ਖਤਰਾ ਪੈਦਾ ਹੋਇਆ ਤਾਂ ਆਪਦਾ ਸਵੈ ਚਿੰਤਨ ਕਰਕੇ ਦੇਖੋ ਵੀ ਪਿੰਡ ਪਿੰਡ ਦੇ ਵਿੱਚ ਚਰਚ ਖੁੱਲ੍ਹ ਕਿਉਂ ਰਹੀ ਹੈ, ਦਲਿਤ ਭਾਈਚਾਰਾ ਉਧਰਲੇ ਪਾਸੇ ਕਿਉਂ ਜਾ ਰਿਹਾ, ਦਲਿਤ ਭਾਈਚਾਰੇ ਦੀਆਂ ਲੋੜਾਂ ਕਿਹੜੀਆਂ ਕਿਹੜੀਆਂ। ਮੈਂ ਨਹੀਂ ਕਹਿੰਦਾ ਵੀ ਭਾਈ ਆਪਦੇ ਸਿਧਾਂਤ ਵੇਚ ਦਿਓ, ਮੈਂ ਇਸ ਗੱਲ ਦੇ ਖਿਲਾਫ ਹਾਂ। ਮੈਂ ਕਦੇ ਵੀ ਗੁਰੂ ਘਰ ਤੋਂ ਬਿਨਾਂ ਕਿਸੇ ਹੋਰ ਥਾਂ ਦੇ ਉੱਤੇ ਜਾ ਕੇ ਬਹੁਤਾ ਨੱਕ ਨਹੀਂ ਰਗੜਦਾ। ਹਾਂ, ਮੈਂ ਕਦੇ-ਕਦੇ ਮੰਦਿਰ ਵੀ ਚਲਾ ਜਾਂਦਾ, ਮੇਰੇ ਦੋਸਤ ਕਈ ਹੈਗੇ ਆ। ਮੈਂ ਮਸਜਿਦ ਦੇ ਵਿੱਚ ਵੀ ਗਿਆ, ਜਦੋਂ ਅਸੀਂ ਪਾਕਿਸਤਾਨ ਵੱਲ ਗਏ ਸੀਗੇ ਲਾਹੌਰ ਸ਼ਹਿਰ ਦੇ ਵਿੱਚ, ਮੈਂ ਆਪਣੇ ਦੋਸਤਾਂ ਨਾਲ ਮਸਜਿਦ ਦੇ ਵਿੱਚ ਵੀ ਗਿਆ। ਮੈਂ ਡੇਰੇ ਦੇ ਵਿੱਚ ਕਦੇ ਨਹੀਂ ਗਿਆ, ਮੈਂ ਹਾਲੇ ਤੱਕ ਗਿਰਜਾ ਘਰ ਦੇ ਵਿੱਚ ਵੀ ਕਦੇ ਨਹੀਂ ਗਿਆ। ਪਰ ਜੇਕਰ ਮੈਨੂੰ ਜਾਣਾ ਪਵੇ, ਮੈਨੂੰ ਐ ਨਹੀਂ ਲੱਗਦਾ ਕਿ ਮੇਰੀ ਕੋਈ ਸਿੱਖੀ ਨੂੰ ਖਤਰਾ ਪੈਦਾ ਹੋ ਗਿਆ। ਮੇਰੇ ਜਿਹੜੇ ਸਿਧਾਂਤ ਆ, ਮੇਰੇ ਸਿਧਾਂਤਾਂ ਨੂੰ ਖਤਰਾ ਨਹੀਂ ਪੈਦਾ ਹੋ ਸਕਦਾ। ਪਰ ਇਹ ਗੱਲ ਪੰਜਾਬ ਦੇ ਲੋਕਾਂ ਨੂੰ ਤੇ ਸਿੱਖ ਭਾਈਚਾਰੇ ਨੂੰ ਸਮਝਣੀ ਚਾਹੀਦੀ ਹੈ ਕਿ ਜੇਕਰ ਅੱਜ ਪਿੰਡ-ਪਿੰਡ ਦੇ ਵਿੱਚ ਚਰਚ ਬਣ ਰਹੀ ਆ ਤਾਂ ਇਹਦੇ ਪਿੱਛੇ ਕਾਰਨ ਕਿਹੜੇ ਆ। ਇਹ ਤਾਂ ਹੈ ਨਹੀਂ ਵੀ ਤੁਹਾਡੇ ਪਿੰਡ ਦੇ ਵਿੱਚ ਜਾਂ ਸਾਡੇ ਪਿੰਡ ਦੇ ਵਿੱਚ ਚਰਚ ਬਣ ਗਈ ਤੇ ਉਹਦੇ ਵਿੱਚ ਆਉਂਦੇ ਆਂਧਰਾ ਪ੍ਰਦੇਸ਼ ਦੇ ਲੋਕ ਆ, ਸਾਡੇ ਪਿੰਡ ਦੇ ਜਾਂ ਗੁਆਂਢੀ ਪਿੰਡ ਦੇ ਜਾਂ ਉਹਦੇ ਗੁਆਂਢੀ ਪਿੰਡ ਦੇ 5, 7, 10 ਪਿੰਡਾਂ ਦੇ ਲੋਕ ਹੀ ਉੱਥੇ ਆਉਂਦੇ ਹੋਣੇ ਆ। ਦੁਆਬੇ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਚਰਚਾਂ ਬਣੀਆਂ, ਮਾਲਵੇ ਦੇ ਵਿੱਚ ਬਣਨੀਆਂ ਸ਼ੁਰੂ ਹੋ ਗਈਆਂ, ਮਾਝੇ ਦੇ ਵਿੱਚ ਇਸ ਤੋਂ ਪਹਿਲਾਂ ਹੀ ਬਣੀਆਂ ਹੋਈਆਂ। ਇਹ ਗੱਲ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਇਹਦੀ ਗਿਣਤੀ ਦੇ ਵਿੱਚ ਕਈ ਗੁਣਾ ਵਾਧਾ ਹੋਊਗਾ, ਕਈ ਗੁਣਾ ਵੱਧ ਹੋਊਗਾ ਵਾਧਾ, ਇਜ਼ਾਫਾ ਬਹੁਤ ਵੱਡੇ ਪੱਧਰ ਤੇ ਹੋਣਾ। ਕਿਉਂਕਿ ਅਸੀਂ ਇਹ ਗੱਲ ਮੰਨੀਏ ਨਾ ਮੰਨੀਏ, ਸਿੱਖ ਭਾਈਚਾਰੇ ਨੇ ਦਲਿਤ ਭਾਈਚਾਰੇ ਨੂੰ ਓਨਾ ਮਾਣ ਸਨਮਾਨ ਦਿੱਤਾ ਹੀ ਨਹੀਂ ਜਿਹਦੇ ਉਹ ਹੱਕਦਾਰ ਸਨ। ਕਿੰਨੀਆਂ ਗੁਰੂ ਘਰਾਂ ਦੀਆਂ ਕਮੇਟੀਆਂ, ਵੱਡੇ ਵੱਡੇ ਗੁਰੂ ਘਰ ਆ ਜਿਹੜੇ, ਉਹਨਾਂ ਦੀਆਂ ਕਿੰਨੀਆਂ ਕਮੇਟੀਆਂ ਜਿਹਦੇ ਵਿੱਚ ਆਪਾਂ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਕੈਸ਼ੀਅਰ, ਮੀਤ ਪ੍ਰਧਾਨ, ਜਨਰਲ ਸਕੱਤਰ ਜਾਂ ਪ੍ਰਧਾਨ ਬਣਾਇਆ, ਉਹ ਸਾਡੇ ਵੱਲੋਂ ਦੁਰਕਾਰੇ ਹੋਏ, ਟੁੱਟੇ ਹੋਏ ਹੋਰ ਪਾਸੇ ਨੂੰ ਤੁਰ ਪਏ ਆ। ਇਹ ਗੱਲ ਕੌੜੀ ਆ। ਤੇ ਇਹ ਪੰਜਾਬ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਸਿੱਖ ਘੱਟ ਗਿਣਤੀ ਦੇ ਵਿੱਚ ਹੋਣਗੇ, ਇਹ ਗੱਲ ਪੱਕੀ ਆ। ਕਿਉਂਕਿ ਅਸੀਂ ਦੇਖੋ, ਤੁਸੀਂ ਆਪਦੇ ਆਪ ਵੱਲ ਦੇਖ ਲਓ, 5 ਕਰੋੜ ਦਾ ਗੁਰਦੁਆਰਾ ਬਣਾ ਲਿਆ ਤੇ 5000 ਰੁਪਇਆ ਗ੍ਰੰਥੀ ਸਿੰਘ ਨੂੰ ਦਿੰਦੇ ਆ, ਤੇ ਗ੍ਰੰਥੀ ਸਿੰਘ ਤਰਲੇ ਮਾਰਦਾ ਵੀ ਕਿਰਪਾ ਕਰਕੇ ਰੱਬ ਦਾ ਵਾਸਤਾ ਵੀ ਭਾਈ ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ, ਇੱਧਰ ਪੱਖਾ ਹੀ ਲਵਾ ਦਿਓ, ਮੇਰੇ ਕੂਲਰ ਹੀ ਲਵਾ ਦਿਓ ਕਮਰੇ ਦੇ ਵਿੱਚ, ਮੇਰੇ ਨਿਆਣਿਆਂ ਦੀ ਫੀਸ ਹੀ ਦੇ ਦਿਓ। ਜਦੋਂ ਉਹ ਤਰਲੇ ਮਾਰਦਾ ਤੇ ਫਿਰ ਉਹ ਕਿਸੇ ਪਾਸੇ ਹੋਰ ਜਾਊਗਾ। ਆਉਂਦੇ ਸਮੇਂ ਦੇ ਵਿੱਚ ਸਾਨੂੰ ਚੰਗੇ ਰਾਗੀ, ਸਾਨੂੰ ਚੰਗੇ ਢਾਡੀ, ਸਾਨੂੰ ਚੰਗੇ ਪ੍ਰਚਾਰਕ, ਸਾਨੂੰ ਗੁਰੂ ਘਰ ਦੇ ਸੇਵਕ ਆਉਂਦੇ ਸਮੇਂ 'ਚ ਮਿਲਣੇ ਨਹੀਂ। ਅਸੀਂ ਇਕੱਲੀ ਇਹੀ ਗੱਲ ਕਵਾਂਗੇ, ਚੱਕ ਦਿਆਂਗੇ ਫੱਟੇ, ਰੱਖ ਦਿਆਂਗੇ ਫੱਟੇ, ਸਾਡੇ ਵਰਗਾ ਹੈ ਕੋਈ ਨਹੀਂ। ਅਸੀਂ ਸਿਰਫ ਇਹ ਗੱਲ ਕਰਦੇ ਰਹਿ ਜਾਂਗੇ। ਅੱਜ ਪੰਜਾਬ ਦੇ ਵਿੱਚ ਥਾਂ ਥਾਂ ਤੇ ਚਰਚਾਂ ਖੁੱਲ੍ਹੀਆਂ ਕਿਉਂ ਆ? ਉਹ ਪ੍ਰਚਾਰ ਕਿਵੇਂ ਕਰਦੇ? ਮੈਂ ਇੱਕ ਦਿਨ ਅੱਗੇ ਵੀ ਵੀਡੀਓ ਦੇ ਵਿੱਚ ਗੱਲ ਕਹੀ ਸੀ, ਉਹ ਮੈਂ ਅੱਜ ਫੇਰ ਦੁਹਰਾਉਣਾ। ਉਹ ਡੋਰ ਟੂ ਡੋਰ ਜਾ ਰਹੇ ਆ, ਆਪਾਂ ਕਿੰਨਾ ਕੁ ਜਾ ਰਹੇ ਆ? ਉਹ ਗਾਲਾਂ ਕੱਢਦੇ ਆ, ਆਪਾਂ ਤਾਂ ਤਖਤਾਂ ਦੇ ਜਥੇਦਾਰਾਂ ਨੂੰ ਵੀ ਗਾਲਾਂ ਕੱਢ ਦਿੰਦੇ ਆ। ਆਪਾਂ ਨੂੰ ਸ਼੍ਰੋਮਣੀ ਕਮੇਟੀ ਮੈਂਬਰ ਵੀ ਗਲਤ ਲੱਗਦੇ, ਆਪਾਂ ਨੂੰ ਪੰਥਕ ਪਾਰਟੀਆਂ ਵੀ ਗਲਤ ਲੱਗਦੀਆਂ, ਜਥੇਦਾਰ ਵੀ ਗਲਤ ਲੱਗਦੇ ਆ। ਆਪਾਂ ਪੱਗੋ ਹੱਥੀਂ ਗੁਰੂ ਘਰਾਂ 'ਚ ਹੁੰਨੇ ਆ। ਕੀ ਚਰਚਾਂ ਦੇ ਵਿੱਚ ਪ੍ਰਧਾਨਗੀ ਦੇ ਲਈ ਗੁਰੂ ਘਰਾਂ ਦੇ ਵਿੱਚ ਵਾਂਗੂ ਪੱਗੋ ਹੱਥੀਂ ਹੋਏ ਕਦੇ? ਕੀ ਉੱਥੇ ਜਾ ਕੇ ਛਿੱਤਰੋ ਛਿੱਤਰੀ ਹੁੰਦੇ ਆ? ਕੀ ਕੁੜਤੇ ਪਾੜਦੇ ਆ? ਕੀ ਇਹੋ ਜਿਹੀਆਂ ਖਬਰਾਂ ਕਦੇ ਆਈਆਂ? ਜੇ ਨਹੀਂ ਆਈਆਂ ਤੇ ਆਪਾਂ ਉਹਨਾਂ ਦੇ ਕੋਲੋਂ ਸਿੱਖ ਗਏ ਕੁਝ।
ਕਿਤੇ ਵੀ ਤੁਸੀਂ ਜਾਂਦੇ ਆ, ਕੁਝ ਨਾ ਕੁਝ ਤੁਸੀਂ ਅਬਜ਼ਰਵ ਕਰਦੇ ਸਿੱਖਦੇ ਆ। ਉਹਨਾਂ ਨੇ ਜਿੰਨਾ ਲਿਟਰੇਚਰ ਵੰਡਣਾ ਸ਼ੁਰੂ ਕੀਤਾ, ਆਪਾਂ ਸਿੱਖ ਭਾਈਚਾਰਾ ਵੰਡਦੇ ਹੋ? ਆਪਾਂ ਪਾਠ ਕਰਦੇ ਆ? ਪਹਿਲਾਂ ਆਪਣੇ ਆਪ ਨੂੰ ਸਵਾਲ ਕਰਕੇ, ਪਿੰਡ ਦੇ ਵਿੱਚ ਚਰਚ ਖੁੱਲ੍ਹ ਜੇ, ਚਰਚ ਬਣ ਜੇ, ਆਪਾਂ ਕਹਿੰਦੇ ਸਿੱਖੀ ਨੂੰ ਖਤਰਾ ਪੈਦਾ ਹੋ ਗਿਆ। ਕੀ ਆਪਾਂ ਸਿੱਖਾਂ ਨੂੰ ਖਤਰਾ ਨਹੀਂ ਪੈਦਾ ਕਰਦੇ? ਸਿੱਖੀ ਨੂੰ ਖਤਰਾ ਨਹੀਂ ਪੈਦਾ ਕੀਤਾ? ਨਾ ਅਸੀਂ ਕਦੇ ਗੁਰੂ ਸਾਹਿਬਾਨ ਦੇ ਦਿਹਾੜੇ ਮਨਾਏ ਸਹੀ ਤਰੀਕੇ ਨਾਲ, ਜਜ਼ਬਾਤੀ ਤੌਰ ਦੇ ਉੱਤੇ। ਉਹ ਅਸੀਂ ਬਣਾ ਲਏ ਟੂਰਿਸਟ ਦੇ ਤੌਰ ਦੇ ਉੱਤੇ ਵੀ ਘੁੰਮਣ ਫਿਰਨ ਜਾਵਾਂਗੇ, ਅੱਜ ਅਸੀਂ ਇੱਧਰ ਜਾਂਦੇ ਹਾਂ, ਅੱਜ ਅਸੀਂ ਇੱਧਰ ਜਾਂਦੇ ਹਾਂ। ਨਾ ਕਦੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ। ਜਿਨ੍ਹਾਂ ਨੂੰ ਲੱਗਦਾ ਵੀ ਭਾਈ ਸਿੱਖ ਧਰਮ ਨੂੰ ਖਤਰਾ ਪੈਦਾ ਹੁੰਦਾ, ਉਹ ਗੁਟਕਾ ਸਾਹਿਬ ਨੂੰ ਪੜ੍ਹਦੇ ਆ? ਉਹ ਮੂਲ ਮੰਤਰ ਨੂੰ ਹਰ ਰੋਜ਼ ਪੜ੍ਹਦੇ ਆ? ਦੱਸੋ, ਇਹਦਾ ਉੱਤਰ ਦਿਓ। ਜੇ ਨਹੀਂ ਪੜ੍ਹਦੇ ਤੇ ਫਿਰ ਤਾਂ ਕੋਈ ਖਤਰਾ ਹੈ ਹੀ ਨਹੀਂ। ਖਤਰਾ ਤਾਂ ਸਭ ਤੋਂ ਵੱਡਾ ਆਪਣੇ ਕੋਲੋਂ ਆ। ਕੀ ਅਸੀਂ ਗੁਰੂ ਸਾਹਿਬ ਦੇ ਵੱਲੋਂ ਦਿੱਤੇ ਗਏ ਸਿਧਾਂਤਾਂ ਦੇ ਉੱਤੇ ਅਮਲ ਕੀਤਾ? ਨਹੀਂ ਕੀਤਾ ਤੇ ਫਿਰ ਸਾਨੂੰ ਖਤਰਾ ਕਿਹੜੀ ਗੱਲ ਦਾ? ਉਹ ਆ ਰਹੇ ਹਨ ਜੇਕਰ, ਤਾਂ ਸਾਡੀਆਂ ਬੱਜਰ ਗਲਤੀਆਂ ਦੇ ਕਰਕੇ ਆ ਰਹੇ ਆ। ਉਹ ਜੇਕਰ ਆ ਰਹੇ ਆ ਤੇ ਫਿਰ ਉਹ ਇਸ ਕਰਕੇ ਆ ਰਹੇ ਕਿਉਂਕਿ ਉਹ ਕਿਸੇ ਦੇ ਲਈ ਢਾਰਸ ਬਣ ਰਹੇ ਆ। ਤੇ ਆਪਾਂ ਲੜਦੇ ਰਹਿ ਗਏ, ਆਪਾਂ ਕਸੂਰ ਕੱਢਦੇ ਰਹਿ ਗਏ, ਆਪਾਂ ਸਮਝਾਉਂਦੇ ਰਹਿ ਗਏ, ਆਪਾਂ ਸਮਝੇ ਤਾਂ ਹੈ ਹੀ ਨਹੀਂ। ਗੁਰਬਾਣੀ ਦੇ ਵਿੱਚ ਜੋ ਕੁਝ ਦਰਜ ਹੈ ਉਹਦੇ ਉੱਤੇ ਅਮਲ ਕਰਨ ਵਾਲੇ ਕਿੰਨੇ ਫੀਸਦੀ ਸਿੱਖ ਹੋਣਗੇ? ਸਵਾਲ ਸਭ ਤੋਂ ਵੱਡਾ ਇਹ ਆ। ਜਿਨ੍ਹਾਂ ਨੇ ਦਸਤਾਰਾਂ ਸਜਾਈਆਂ, ਅਸੀਂ ਦਸਤਾਰ ਦੀ ਬਹੁਤ ਸਤਿਕਾਰ ਕਰਦੇ ਹਾਂ, ਅਹਿਮੀਅਤ ਨੂੰ ਸਮਝਦੇ ਹਾਂ, ਦਾੜ੍ਹੇ ਦਾ ਪ੍ਰਕਾਸ਼ ਕੀਤਾ, ਅਸੀਂ ਤਾਂ ਉਹਨਾਂ ਦੇ ਬਾਰੇ ਕੁਝ ਵੀ ਨਹੀਂ ਕਹਿ ਸਕਦੇ। ਪਰ ਜਿਨ੍ਹਾਂ ਨੇ ਇਹ ਸਾਰੇ ਸਰੂਪ ਧਾਰੇ ਆ, ਕੀ ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਆ? ਕੀ ਉਹ ਜੋ ਕੁਝ ਵਿੱਚ ਲਿਖਿਆ ਹੋਇਆ ਉਹਦੇ ਉੱਤੇ ਜ਼ਿੰਦਗੀ ਦੇ ਵਿੱਚ ਅਮਲ ਕੀਤਾ? ਗੁਰੂ ਸਾਹਿਬ ਨੇ ਤਾਂ ਇਹ ਗੱਲ ਕਹੀ ਵੀ ਸਾਰੇ ਧਰਮ ਇੱਕ ਬਰਾਬਰ ਆ। ਜੇਕਰ ਉਹ ਆ ਤੇ ਫਿਰ ਉਹ ਵੀ ਚੰਗੇ ਆ, ਤੇ ਆਪਾਂ ਤੇ ਆਪਾਂ ਵੀ ਚੰਗੇ, ਤੇ ਹਿੰਦੂ ਧਰਮ ਵਾਲੇ ਵੀ ਚੰਗੇ ਆ। ਆਪਾਂ ਆਪਦੀਆਂ ਗਲਤੀਆਂ ਨੂੰ ਸਮਝ ਗਏ। ਆਪਾਂ ਤਾਂ ਜੇਕਰ ਇੱਕ ਨਿੱਕੀ ਜਿਹੀ ਗੱਲ ਹੋ ਜਾਏ, ਕਿਸੇ ਦੇ ਮੂੰਹ ਦੇ ਵਿੱਚੋਂ ਸ਼ਬਦ ਗਲਤੀ ਨਾਲ ਨਿਕਲ ਜੇ, ਆ ਹੁਣ ਮੈਂ ਗੱਲਾਂ ਕਰ ਰਿਹਾ ਤੇ ਜੇ ਮੇਰੇ ਮੂੰਹ ਦੇ ਵਿੱਚੋਂ ਇੱਕ ਸ਼ਬਦ, ਹਾਲਾਂਕਿ ਨਿਕਲਣਾ ਨਹੀਂ ਚਾਹੀਦਾ, ਮੇਰੇ ਮੂੰਹ ਦੇ ਵਿੱਚੋਂ ਕਿਸੇ ਵੀ ਸਿੱਖ ਇਤਿਹਾਸ ਦੇ ਪਾਤਰ ਦੇ ਬਾਰੇ, ਗੁਰੂ ਸਾਹਿਬਾਨ ਦੇ ਬਾਰੇ ਜੇਕਰ ਮੰਨ ਲਓ ਕੋਈ ਸ਼ਬਦ ਤਿਲਕ ਜਾਵੇ, ਤਾਂ ਸਾਰੇ ਕਹਿਣਗੇ ਗੱਦਾਰ ਆ, ਇਹ ਤਾਂ ਗੁਰੂ ਦਾ ਗੱਦਾਰ ਆ, ਇਹਦਾ ਸੋਧਾ ਲਾ ਦੇਣਾ ਚਾਹੀਦਾ, ਇਹਨੂੰ ਮਾਰ ਦੇਣਾ ਚਾਹੀਦਾ। ਇਹ ਤਾਂ ਹਿੰਸਕ ਵਰਤਾਰਾ ਨਾ। ਆਪਾਂ ਤਾਂ ਜਿਹੜਾ ਬੰਦਾ ਗਲਤ ਹੈ, ਜਿਹੜਾ ਗੁਨਾਹ ਕਰਦਾ, ਜਿਹੜਾ ਗਲਤੀਆਂ ਕਰਦਾ, ਉਹਨੂੰ ਗਲ ਨਾਲ ਲਾ ਕੇ ਉਹਨੂੰ ਪਿਆਰ ਨਾਲ ਸਮਝਾਉਣਾ। ਤੇ ਆਪਾਂ ਡਾਂਗ ਦੇ ਜ਼ੋਰ ਦੇ ਉੱਤੇ ਧਰਮਾਂ ਦੀ ਜਿੱਤ ਨਹੀਂ ਪ੍ਰਾਪਤ ਕਰ ਸਕਦੇ। ਇਹ ਵੇਲਾ ਜਿਹੜਾ ਅੱਜ ਦਾ, ਇਹਨੂੰ ਸਮਝਣ ਦੀ ਲੋੜ ਆ। ਆਪਾਂ ਸਿੱਖ ਧਰਮ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੇ ਸਿੱਖ ਧਰਮ ਦੇ ਪ੍ਰਚਾਰ ਦੇ ਲਈ ਕਿੰਨਾ ਕੁ ਲਿਟਰੇਚਰ ਵੰਡਿਆ? ਹੁਣ ਸਵਾਲ ਇਹ ਆ। ਆਪਣੇ ਪੰਜਾਬ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਪ੍ਰਚਾਰਕ, ਰਾਗੀ, ਢਾਡੀ, ਕਵੀਸ਼ਰ ਹੈਗੇ ਆ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇਕਰ ਉਹਨਾਂ ਦੇ ਰਾਹੀਂ ਸਾਨੂੰ ਖਤਰਾ ਪੈਦਾ ਹੁੰਦਾ, ਚਰਚਾਂ ਦੇ ਰਾਹੀਂ, ਤੇ ਫਿਰ ਸਾਡਾ ਹੱਲ ਕੋਈ ਨਹੀਂ। ਅਸੀਂ ਫਿਲਪਾਈਨ ਦੇ ਵਿੱਚ ਜਾ ਕੇ ਆਏ ਆ। ਦਹਾਕਿਆਂ ਤੋਂ ਪੰਜਾਬੀ ਸਿੱਖ ਭਾਈਚਾਰਾ, ਗੈਰ ਸਿੱਖ ਭਾਈਚਾਰਾ ਉੱਥੇ ਰਹਿੰਦਾ, ਤੇ ਫਿਲਪਾਈਨ ਤੇ ਕਈ ਹੋਰ ਦੇਸ਼ ਆ ਜਿਹੜੇ, ਉਹਨਾਂ ਦੇ ਵਿੱਚ ਈਸਾਈ ਭਾਈਚਾਰੇ ਦਾ ਪ੍ਰਭਾਵ ਆ। ਥਾਂ ਥਾਂ ਤੇ ਚਰਚਾਂ ਬਣੀਆਂ, ਪਰ ਸਾਡੇ ਪੰਜਾਬੀਆਂ ਨੇ ਉੱਥੇ ਜਾ ਕੇ, ਸਾਡੇ ਸਿੱਖਾਂ ਨੇ ਉੱਥੇ ਜਾ ਕੇ ਤੇ ਫਿਲਪਾਈਨ ਦੇ ਵਿੱਚ 40 ਤੋਂ ਵੱਧ ਗੁਰੂ ਘਰ ਆ ਜਿਹੜੇ ਉਹ ਵੱਖ-ਵੱਖ ਥਾਵਾਂ ਤੇ ਸੁਸ਼ੋਭਿਤ ਕੀਤੇ ਆ। ਉਹਨਾਂ ਨੇ ਤਾਂ ਕਦੇ ਇਹ ਗੱਲ ਕਹੀ ਨਹੀਂ ਕਿ ਭਾਈ ਸਾਡੇ ਧਰਮ ਨੂੰ ਖਤਰਾ ਪੈਦਾ ਹੋ ਗਿਆ, ਤੁਸੀਂ ਚਰਚਾਂ ਦੇ ਵਿੱਚ ਗੁਰਦੁਆਰਾ ਕਿਵੇਂ ਬਣਾ ਲਿਆ, ਸਾਡੇ ਧਰਮ ਨੂੰ ਖਤਰਾ ਕਿਉਂ ਪੈਦਾ ਕੀਤਾ? ਤੇ ਸਾਡੇ ਕੋਲੇ ਇੰਨੇ ਗੁਰੂ ਘਰ ਆ, ਇੰਨੇ ਮੰਦਰ ਆ, ਇੰਨੀਆਂ ਮਸਜਿਦਾਂ, ਇੰਨੇ ਡੇਰੇ ਆ, ਤੇ ਜੇਕਰ ਇੱਕ ਆ ਕੇ ਵਿੱਚ ਚਰਚ ਬਣ ਜਾਂਦੀ ਤਾਂ ਇਹਦੇ ਨਾਲ ਕੋਈ ਸਿੱਖ ਧਰਮ ਨੂੰ ਖਤਰਾ ਨਹੀਂ ਪੈਦਾ ਹੁੰਦਾ। ਸਿੱਖ ਧਰਮ ਨੂੰ ਖਤਰਾ ਇਸ ਵੇਲੇ ਸਿੱਖਾਂ ਤੋਂ ਆ।
ਇਹ ਗੱਲ ਸਮਝਣ ਦੀ ਲੋੜ ਹੈਗੀ ਆ। ਜਿਹੜੇ ਅਸੀਂ ਆਪਦੇ ਨਾਲੋਂ ਤੋੜ ਲਏ ਆ, ਜੇਕਰ ਉਹ ਅਸੀਂ ਆਪਣੇ ਨਾਲ ਨਹੀਂ ਜੋੜਾਂਗੇ। ਤੁਸੀਂ ਦੇਖੋ, ਗੁਰੂ ਸਾਹਿਬਾਨ ਦੇ ਵੱਲ ਝਾਤ ਮਾਰੋ, ਪੰਜ ਪਿਆਰਿਆਂ ਦੇ ਵੱਲ ਦੇਖੋ ਵੀ ਭਾਈ ਉਹਨਾਂ ਦੇ ਵਿੱਚੋਂ ਕੌਣ ਦਲਿਤ ਸੀ ਤੇ ਕੌਣ ਉਹਦੇ ਵਿੱਚ ਜੱਟ ਸੀ। ਆਪਾਂ ਨੂੰ ਇਹਨਾਂ ਗੱਲਾਂ ਦੇ ਵੱਲ ਗੌਰ ਕਰਨੀ ਪਊਗੀ। ਜਿਹੜੇ ਤੋੜ ਬੈਠੇ ਅਸੀਂ ਆਪਦੇ ਵੱਖੋ ਵੱਖਰੇ ਲਾਲਚਾਂ ਦੇ ਕਰਕੇ, ਚੌਧਰ ਦੇ ਵਿੱਚ, ਫੂੰ ਫਾਂ ਦੇ ਚੱਕਰ ਦੇ ਵਿੱਚ, ਧੌਣ ਦੇ ਵਿੱਚ ਫਸੇ ਕੀਲੇ ਦੇ ਕਰਕੇ, ਜੱਟਵਾਦ ਦੇ ਚੱਕਰ ਦੇ ਵਿੱਚ ਜਿਹੜੇ ਅਸੀਂ ਤੋੜ ਬੈਠੇ ਵੀ ਜਨਰਲ ਕੈਟਾਗਰੀ ਹੈ ਤਾਂ ਸ਼ਡਿਊਲ ਕਾਸਟ ਆ, ਜੇਕਰ ਅਸੀਂ ਉਹ ਤੋੜੇ ਆ ਤੇ ਉਹ ਕਿਸੇ ਹੋਰ ਪਾਸੇ ਨੂੰ ਤੁਰ ਪਏ ਆ। ਉਹਨਾਂ ਨੂੰ ਨਾਲ ਜੋੜਨਾ ਪਊਗਾ ਜੇ ਅਸੀਂ ਚਾਹੁੰਦੇ ਆ ਕਿ ਭਾਈ ਸਿੱਖੀ ਨੂੰ ਖਤਰਾ ਨਾ ਪੈਦਾ ਹੋਵੇ, ਜੇਕਰ ਅਸੀਂ ਚਾਹੁੰਦੇ ਆ ਕਿ ਹੋਰ ਧਰਮਾਂ ਦੇ ਵੱਲ ਲੋਕ ਮੂੰਹ ਨਾ ਮੋੜਨ। ਤੇ ਜੇਕਰ ਅਸੀਂ ਇਹ ਡਰਾਮੇ ਕਰਨੀ, ਅਸੀਂ ਜੀ ਉੱਥੇ ਡਾਂਗ ਲੈ ਕੇ ਪਹੁੰਚ ਗਏ, ਉੱਥੇ ਅਸੀਂ ਤਲਵਾਰਾਂ ਲੈ ਕੇ ਪਹੁੰਚ ਗਏ, ਉੱਥੇ ਅਸੀਂ ਗਾਲ ਕੱਢਦੇ ਹਾਂ, ਅਸੀਂ ਟੈਂਟ ਪਾੜ ਦਿਆਂਗੇ, ਅਸੀਂ ਜੀ ਤੁਹਾਨੂੰ ਇਮਾਰਤ ਨਹੀਂ ਉਸਾਰਨ ਦੇਣੀ, ਇਹ ਮਸਲੇ ਦਾ ਹੱਲ ਨਹੀਂ। ਇਹ ਜਿੰਨਾ ਸਪਰਿੰਗ ਨੂੰ ਦੱਬਾਂਗੇ, ਇਹ ਓਨਾ ਉੱਚਾ ਉੱਠੂਗਾ। ਅੱਜ ਕਈ ਲੋਕ ਇਹ ਵੀ ਗੱਲ ਕਹਿਣਗੇ, ਭੈਣਾਂ ਵੀਰ ਕਹਿਣਗੇ, ਇਹ ਜੀ ਸਿੱਖੀ ਦੇ ਖਿਲਾਫ ਬੋਲ ਰਿਹਾ, ਇਹ ਤਾਂ ਜੀ ਚਰਚਾਂ ਦੀ ਗੱਲ ਕਰ ਰਿਹਾ, ਸਿਫਤ ਕਰ ਰਿਹਾ। ਮੈਂ ਸਿਫਤ ਨਹੀਂ ਕਰ ਰਿਹਾ, ਨਾ ਮੈਂ ਕਿਸੇ ਦੀ ਬਦਖੋਹੀ ਕਰ ਰਿਹਾ। ਅੱਜ ਪੰਜਾਬ ਦੇ ਹਾਲਾਤ ਦੀ ਗੱਲ ਹੈ ਇਹ। ਤੁਹਾਡੇ ਪਿੰਡ ਦੇ ਵਿੱਚ ਵੀ ਚਰਚ ਬਣੂਗੀ, ਕਿਉਂਕਿ ਤੁਸੀਂ ਜੇਕਰ ਸਿੱਖ ਧਰਮ ਦੇ ਨਾਲੋਂ ਲੋਕਾਂ ਨੂੰ ਤੋੜੋਗੇ, ਜੇ ਤੁਸੀਂ ਬਰਛੇ ਦੇ ਜ਼ੋਰ ਤੇ ਡਰਾਈ ਜਾਓਗੇ, ਜੇ ਤੁਸੀਂ ਧਰਮ ਨੂੰ ਡਰਨ ਵਾਲੀ ਚੀਜ਼ ਬਣਾ ਦਿਓਗੇ, ਜੇਕਰ ਇਹਨੂੰ ਲਚਕੀਲਾ ਨਹੀਂ ਕਰੋਗੇ, ਇਹਦੇ ਵਿੱਚ ਤੁਸੀਂ ਸ਼ਲੀਨਤਾ ਨਹੀਂ ਲੈ ਕੇ ਆਓਗੇ, ਤੁਸੀਂ ਆਪਦੇ ਸਿਧਾਂਤ ਜਿਹੜੇ ਆਪੇ ਕੱਟੜਤਾ ਪੈਦਾ ਕੀਤੀ ਹੈ, ਜੇਕਰ ਇਹ ਆਪਾਂ ਨਹੀਂ ਬਦਲਾਂਗੇ ਤਾਂ ਆਉਂਦੇ ਸਮੇਂ ਦੇ ਵਿੱਚ ਕੱਲੇ-ਕੱਲੇ ਪਿੰਡ ਦੇ ਵਿੱਚ ਇੱਕ ਨਹੀਂ ਕਈ ਕਈ ਚਰਚਾਂ ਬਣਨਗੀਆਂ। ਜੇ ਉਹਨਾਂ ਦੇ ਵਿੱਚ ਜ਼ੋਰ ਹੋਇਆ, ਉਹ ਆਪਣੇ ਨਾਲ ਜੋੜ ਲੈਣਗੇ, ਤੇ ਜੇ ਆਪਣੇ ਵਿੱਚ ਧਰਮ ਦਾ ਜ਼ੋਰ ਹੈਗਾ, ਜੇਕਰ ਆਪਾਂ ਫਲਸਫੇ ਮੁਤਾਬਕ ਚੱਲਦੇ ਤਾਂ ਆਪਾਂ ਜੋੜ ਲਾਂਗੇ। ਲੋਕ ਇਸ ਵੇਲੇ ਲੋੜਾਂ ਮਾਰੇ ਆ। ਉਹਨਾਂ ਨੂੰ ਜੇਕਰ ਇਹ ਲੱਗਦਾ ਜੀ ਕਿ ਸਾਡੇ ਬੱਚੇ ਨੂੰ ਇੱਥੇ ਮੁਫਤ ਦੇ ਵਿੱਚ ਪੜ੍ਹਾਈ ਮਿਲ ਜੂਗੀ, ਸਾਡੀ ਛੱਤ ਆਹ ਪਾ ਦੇਣਗੇ। ਮੈਂ ਕਿਸੇ ਡੇਰੇ 'ਚ ਨਹੀਂ ਗਿਆ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਮਾਲਵੇ ਦੇ ਵਿੱਚ ਇੱਕ ਪਿੰਡ ਦੇ ਵਿੱਚ, ਮੈਂ ਜਾਣਦਾ ਉਸ ਪਿੰਡ ਨੂੰ ਵੀ, ਸਾਡੇ ਪਿੰਡ ਦੇ ਨੇੜੇ ਹੀ ਆ, ਉੱਥੇ ਇੱਕ ਗਰੀਬ ਦੀ ਛੱਤ ਡਿੱਗ ਪਈ ਤੇ ਉਸ ਪਿੰਡ ਦੇ ਵਿੱਚ ਜਿਹੜੇ ਡੇਰੇ ਦਾ ਪ੍ਰਭਾਵ ਆ, ਉਹਨਾਂ ਨੇ ਰਾਤੋਂ ਰਾਤ ਉਸ ਬੰਦੇ ਦੀ ਛੱਤ ਖੜ੍ਹੀ ਕਰਤੀ। ਸਰੀਆ ਕੋਈ ਲੈ ਕੇ ਆਇਆ, ਇੱਟਾਂ ਕੋਈ ਲੈ ਕੇ ਆਇਆ, ਬਾਲੇ ਕੋਈ ਲੈ ਕੇ ਆਇਆ, ਸੀਮੈਂਟ ਕੋਈ ਲੈ ਕੇ ਆਇਆ। ਉਸ ਬੰਦੇ ਦਾ 1 ਰੁਪਈਆ ਨਹੀਂ ਖਰਚ ਹੋਇਆ ਤੇ ਨਾਲ ਦੀ ਨਾਲ ਰਾਤੋਂ ਰਾਤ ਫੇਰ ਕੋਠਾ ਖੜ੍ਹਾ ਕਰਤਾ। ਹੁਣ ਉਹ ਬੰਦਾ ਕਿਸੇ ਪਾਸੇ ਜਾਊਗਾ ਕਿਉਂ? ਅੱਜ ਸਾਨੂੰ ਇਹ ਗੱਲਾਂ ਸਮਝਣੀਆਂ ਪੈਣਗੀਆਂ। ਲੰਗਰ ਲਾਉਣੇ ਬਹੁਤ ਚੰਗੀ ਗੱਲ ਆ, ਪਾਠ ਕਰਾਉਣੇ ਬਹੁਤ ਚੰਗੀ ਗੱਲ ਆ, ਪਰ ਜਿਹੜੀਆਂ ਸਾਡੇ ਅੰਦਰ ਕੁਰੀਤੀਆਂ ਆ ਗਈਆਂ, ਇਹਨਾਂ ਨੂੰ ਆਪਾਂ ਸਮਝ ਗਏ। ਕੱਲੀਆਂ ਗਾਲਾਂ ਕੱਢਣ ਨਾਲ, ਜਥੇਦਾਰਾਂ ਨੂੰ ਮਾੜਾ ਕਹਿਤਾ, ਅਕਾਲ ਤਖਤ ਸਾਹਿਬ ਤੇ ਵੀ ਸਵਾਲ ਖੜ੍ਹੇ ਕਰਤੇ, ਪਾਰਟੀਆਂ ਨੂੰ ਮਾੜਾ ਕਹਿਤਾ, ਪੱਗਾਂ ਤੇ ਸਵਾਲ ਖੜ੍ਹੇ ਕਰਤੇ, ਦਾੜ੍ਹੀਆਂ ਤੇ ਸਵਾਲ ਖੜ੍ਹੇ ਕਰਤੇ, ਤਲਵਾਰਾਂ ਤੇ ਸਵਾਲ ਖੜ੍ਹੇ ਕਰਤੇ, ਹਰ ਗੱਲ ਤੇ ਆਪਣੇ ਕੋਲੇ ਇਕੱਲਾ ਸਵਾਲ ਹੀ ਆ, ਆਪਣੇ ਕੋਲੇ ਸ਼ਲੀਨਤਾ ਹੈ ਨਹੀਂ, ਆਪਣੇ ਕੋਲੇ ਸਹਿਜਤਾ ਹੈ ਨਹੀਂ, ਆਪਣੇ ਕੋਲੇ ਸ਼ਬਦ ਗੁਰੂ ਦੀ ਰਮਜ਼ ਹੈ ਨਹੀਂ। ਇਹ ਸਭ ਤੋਂ ਵੱਡਾ ਕਾਰਨ ਆ। ਸੋ ਪੰਜਾਬ ਦੇ ਵਿੱਚ ਸਿੱਖ ਘੱਟ ਗਿਣਤੀ 'ਚ ਨਾ ਰਹਿਣ ਤੇ ਪੰਜਾਬ ਦੇ ਵਿੱਚ ਪੱਗੋ ਹੱਥੀ ਨਾ ਹੋਣ ਤੇ ਪੰਜਾਬ ਦੇ ਵਿੱਚ ਪਿੰਡ-ਪਿੰਡ ਖੁੱਲ੍ਹ ਰਹੀ ਚਰਚ ਨੂੰ ਅਸੀਂ ਡਾਂਗ ਦੇ ਜ਼ੋਰ ਤੇ ਬੰਦ ਨਾ ਕਰਵਾਈਏ। ਅਸੀਂ ਜੀ ਉਸ ਥਾਂ ਦੇ ਉੱਤੇ ਹਲੇਲੂਇਆ ਨਹੀਂ ਕਹਿਣ ਦੇਣਾ, ਉਸ ਥਾਂ ਦੇ ਉੱਤੇ ਆਹ ਨਹੀਂ ਗੱਲ ਕਹਿਣ ਦੇਣੀ। ਇਹ ਮਸਲੇ ਦਾ ਹੱਲ ਨਹੀਂ। ਮਸਲੇ ਦੀ ਜੜ ਪਹਿਲਾਂ ਲੱਭੋ, ਆਪਣੇ ਵਿਚਲੀਆਂ ਕੁਰੀਤੀਆਂ ਲੱਭੋ, ਕਿਉਂ ਇਹ ਸਾਰਾ ਕੁਝ ਹੋ ਰਿਹਾ, ਫਿਰ ਮਸਲੇ ਦਾ ਹੱਲ ਹੋਊਗਾ। ਇਹੋ ਜਿਹੀਆਂ ਖਬਰਾਂ ਨਾ ਆਉਣ ਵੀ ਕੋਟ ਸੰਗਰ ਪਿੰਡ ਦੇ ਵਿੱਚ ਆਹ ਫੈਸਲਾ ਕਰ ਲਿਆ ਗਿਆ ਤੇ ਫਲਾਣੇ ਪਿੰਡ ਦੇ ਵਿੱਚ ਆਹ ਚਰਚ ਢਾਉਣ ਦੀ ਗੱਲ ਕੀਤੀ ਗਈ ਆ, ਫਲਾਣੇ ਪਿੰਡ 'ਚ ਆਹ ਗੱਲ। ਇਤਫਾਕ ਦੀ, ਪਿਆਰ ਦੀ, ਮੁਹੱਬਤ ਦੀ ਗੱਲ ਕਰੀਏ ਤੇ ਮਸਲੇ ਨੂੰ ਸਮਝੀਏ।